ਜਿਹੜਾ ਵੀ ਸਰਕਾਰਾਂ ਦੇ ਵਿਰੁੱਧ ਬੋਲਦਾ ਹੈ, ਉਹਨਾਂ ਦੇ ਖਾਤੇ ਆਈਡੀਆਂ ਬੰਦ ਕਰ ਦਿੱਤੇ ਜਾਂਦੇ ਨੇ, ਭਾਵੇਂ ਉਹ ਸੱਚੇ ਨੇ ਭਾਵੇਂ ਝੂਠੇ ਨੇ, ਉਹਨਾਂ ਨੂੰ ਆਪਣੇ ਹੱਕ ਰੱਖਣ ਤੱਕ ਦਾ ਵੀ ਮੌਕਾ ਨਹੀਂ ਦਿੱਤਾ ਜਾ ਰਿਹਾ। ਜੇਕਰ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਕੁਝ ਸਮਾਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਧੀ ਨੇ ਵੀ ਸਾਹਮਣੇ ਆ ਕੇ ਵੱਡੇ ਖੁਲਾਸੇ ਕੀਤੇ ਸੀ ਤੇ ਉਹਨਾਂ ਦੇ ਵੀ ਪੰਜਾਬ ਦੇ ਵਿੱਚੋਂ ਆਈਡੀਆਂ ਅਤੇ ਅਕਾਊਂਟ, ਫੇਸਬੁੱਕ ਆਈਡੀਆਂ ਸਭ ਬੰਦ ਕਰ ਦਿੱਤੇ ਗਏ ਸੀ, ਤਾਂ ਜੋ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਪਣੇ ਵਿਚਾਰ ਨਾ ਰੱਖ ਸਕਣ। ਇਸੇ ਹੀ ਤਰ੍ਹਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਸਾਥੀ jagman samra, ਜੋ ਉਹਨਾਂ ਦੇ ਪਹਿਲਾਂ ਕੈਨੇਡਾ ਦੇ ਵਿੱਚ ਸ਼ੋਅ ਹੋਸਟ ਕਰਦੇ ਸਨ, ਉਹਨਾਂ ਦੇ ਵੀ ਜਿਹੜੇ ਅਕਾਊਂਟ ਜਾਂ ਆਈਡੀਆਂ ਨੇ ਪੰਜਾਬ ਦੇ ਵਿੱਚ ਬੰਦ ਕਰ ਦਿੱਤੇ ਗਏ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਦੇ ਹੱਥ ਹੁਣ ਤਾਕਤ ਹੈ ਉਹ ਕੁਝ ਵੀ ਕਰ ਸਕਦਾ ਹੈ? ਇਸ ਦੇ ਵਿੱਚ ਇਹ ਨਹੀਂ ਜਾਂਚਿਆ ਪਰਖਿਆ ਜਾਵੇਗਾ ਕਿ ਉਹ ਸੱਚ ਬੋਲ ਰਿਹਾ ਹੈ, ਝੂਠ ਬੋਲ ਰਿਹਾ ਹੈ। ਬਾਕੀ ਆਓ ਸੁਣਦੇ ਹਾਂ ਕਿ jagman samra ਨੇ ਹੋਰ ਕਿਹੜੇ ਵੱਡੇ ਖੁਲਾਸੇ ਕੀਤੇ ਨੇ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰਨਾ। ਤੁਹਾਡੇ ਕੀ ਵਿਚਾਰ ਹਨ ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ।
ਓਏ ਬੱਲਿਓ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਅੱਛਾ, ਮੈਂ ਇੱਕ ਚੀਜ਼ ਡਿਕਲੇਅਰ ਕਰ ਦਿਆਂ, ਕਹਿੰਦੇ ਅਨਾਉਂਸ ਕਰਦੀ, ਮੇਰੇ ਪਿੰਡ ਸ਼ਰੀਕੇ ਕਬੀਲੇ ਵਾਲਿਆਂ ਨੂੰ ਜਾਂ ਜਿਹੜੇ ਕੋਈ ਦੂਰ ਦਾ ਰਿਸ਼ਤੇਦਾਰ ਆ ਉਹਨਾਂ ਦੇ ਘਰੇ ਪੁਲਿਸ ਗਈ ਤੇ ਬੁੜੀਆਂ ਨੂੰ ਵੀ ਕਹਿੰਦੇ ਥਾਣੇ ਚੱਲੋ। ਪਹਿਲੀ ਗੱਲ ਤਾਂ ਵੀ ਕੀ ਉਹ ਅੱਤਵਾਦੀ ਨੇ? ਦੂਜਾ ਉਹਨਾਂ ਦਾ ਜੁਰਮ ਕੀ ਆ? ਮੈਂ ਕੀਤੀ ਹੈ ਰਿਲੀਜ਼, ਹਲੇ ਅੱਠ ਨੇ, ਤਿੰਨ ਲਾਲੇ ਦੀਆਂ ਨੇ, ਤੇ ਜਾਂ ਇਹ ਕੋਈ ਬੰਦੇ ਮਾਰੇ ਨੇ ਜਾਂ ਕੋਈ ਡਰੱਗ ਵੇਚੀ ਹੈ। ਜਿਹੜੀਆਂ ਨੇ ਅਸੀਂ ਕਹਿੰਦੇ ਅਸਲੀ ਆ, ਤੁਸੀਂ ਕਹਿੰਦੇ ਨਕਲੀ ਹੋ, ਜਾਂਚ ਕਰਾ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਇੱਕ ਬਿਠਾਓ ਵਿਚਾਲੇ ਐਕਸਪਰਟ ਨੂੰ। ਮੈਂ ਆ ਹੁਣ ਮੈਂ ਸਕਰੀਨਸ਼ਾਟ ਵੀ ਪਾ ਦੂੰ ਵੀਡੀਓ 'ਚ। ਚਾਰ ਲੱਖ ਡਾਲਰ ਤਾਂ ਇੱਕ ਖਾਤੇ 'ਚ ਪਿਆ, ਦੋ ਇੱਕ ਲੱਖ ਇੱਕ 'ਚ ਪਿਆ। ਸਕਰੀਨਸ਼ਾਟ ਵੀ ਪਾ ਦੂੰ ਮੈਂ ਉਹਦੇ ਅਕਾਊਂਟ ਦੇ, ਮੈਂ ਮੂਹਰੇ ਧਰੂੰ ਵਿਚਾਲੇ ਆ ਜਾਓ। ਜਿਹੜੇ ਕਹਿੰਦੇ ਨੇ ਨਾ ਮਲੰਗ ਆ ਫਲਾਨਾ, ਲੱਗ ਜੂ ਪਤਾ ਕਿੰਨਾ ਕੁ ਮਲੰਗ ਆ। ਜਿਹੜੇ ਕਹਿੰਦੇ ਪਰਿਵਾਰ ਨੇ ਨਜ਼ਰਬੰਦ ਕੀਤਾ ਹੋਇਆ ਜੀ, ਫਲਾਨਾ ਕੀਤਾ ਹੋਇਆ ਜੀ, ਤੇ ਪਰਿਵਾਰ ਨੇ ਨਜ਼ਰਬੰਦ ਕੀਤਾ ਹੁੰਦਾ, ਆਹ ਕੁਝ ਨਹੀਂ ਹੁੰਦਾ ਹੁੰਦਾ। ਕੁਆਇਨ ਨਹੀਂ ਰਿਲੀਜ਼ ਹੁੰਦੇ ਹੁੰਦੇ। ਤੁਹਾਨੂੰ ਪਤਾ ਕਿੰਨਾ ਪੈਸਾ ਲੱਗਦਾ ਕੁਆਇਨ ਤੇ ਬਣਾਉਣ ਤੇ, ਐਕਸਚੇਂਜਾਂ ਬਣਾਉਣ ਤੇ? ਤੇ ਜੇ ਕੋਈ ਕਮਿਸ਼ਨ ਤੇ ਕੰਮ ਕਰਦਾ ਉਹਦਾ ਕੀ ਕਸੂਰ ਹੈ? ਸੋ ਇਸ ਕਰਕੇ ਤੁਸੀਂ ਜਿੰਨੇ ਮਰਜ਼ੀ ਐਫ ਆਈ ਆਰਾਂ ਕਰ ਲਓ, ਜਿੰਨੇ ਮਰਜ਼ੀ ਸਾਈਬਰ ਕੋਲੇ ਭੱਜ ਲਓ, ਜਿੰਨੇ ਮਰਜ਼ੀ ਸੈਂਟਰ ਕੋਲੇ ਭੱਜ ਲਓ, ਐਕਸਟਰਾਡੀਟੀ ਦਾ ਪਹਿਲਾਂ ਲਾ ਪੜ੍ਹ ਲਿਓ, ਐਕਸਟਰਾਡੀਸ਼ਨ ਕੀ ਹੁੰਦੀ ਆ। ਯੂ ਐਸ ਸਿਟੀਜ਼ਨ ਵੀ ਆ, ਕੈਨੇਡੀਅਨ ਸਿਟੀਜ਼ਨ ਵੀ ਆ। ਬਾਲ ਨਹੀਂ ਐ ਪੱਟ ਸਕਦੇ ਐ ਇੱਥੋਂ ਐ ਬਾਲ ਇੱਕ। ਤੇ ਰਹੀ ਗੱਲ ਵੀ ਜਿਵੇਂ ਸਿੱਧੂ ਮੂਸੇ ਵਾਲੇ ਵਾਂਗੂ ਜੇ ਉਹ ਉਹ ਹੋਵੇ ਤਾਂ ਉਹ ਉਹ ਤਾਂ ਜਮਾ ਦਿਮਾਗ ਚੋਂ ਕੱਢ ਦਿਓ। ਕਾਰਬਾਈਨਾਂ ਤੇ ਝਾਰ ਨਹੀਂ ਬਣਾ ਦੀ ਜਿੱਤਣਾ ਦੀ, ਫੇਰ ਨਾ ਕਹਿਓ। ਤੇ ਜਿਹੜੀਆਂ ਬੁੜੀਆਂ ਨੂੰ ਪਿੰਡਾਂ 'ਚ ਲਿਆਉਂਦੇ ਫਿਰਦੇ ਹੋ, ਸ਼ਰਮ ਕਰ ਲਓ ਕੁਛ। ਮੈਂ ਇਹ ਜੀ ਨੇਰੀ ਠਾਲੂ। ਹਲੇ ਤਾਂ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਨੂੰ ਐ ਪੈਗ ਚੀਅਰ ਕਰਦੇ ਤੇ ਆਪਾਂ ਉਹ ਦਾਰੂ ਚੋਂ ਐ ਤਿੰਨ ਉਂਗਲਾਂ ਡਬੋ ਕੇ ਛਿੱਟੇ ਨਹੀਂ ਮਾਰਦੇ ਹੁੰਦੇ। ਫੇਰ ਸੰਤ ਭਿੰਡਰਾਂ ਵਾਲੇ ਦੀ ਐ ਫੋਟੋ ਆ, ਉਹਦੇ ਤੇ ਮੂਤਣ ਲੱਗਿਆ, ਮੂਤ ਆਇਆ ਨਹੀਂ, ਫਿਰ ਦਾਰੂ ਦੇ ਛਿੱਟੇ ਮਾਰਦੇ ਉਹਦੇ ਤੇ।
ਉਹ ਕੱਢਤੀ ਨਾ, ਸਾਰੇ ਪੰਜਾਬ 'ਚ ਦੰਗੇ ਹੋਣਗੇ। ਕਿੱਥੇ ਫਿਰਦੇ ਹੋ ਤੁਸੀਂ? ਤਾਂ ਹੱਥ ਬੰਨੋਗੇ ਆ ਕੇ ਪਿਓ ਦੇ ਵੀ ਨਾ ਬਾਬਾ ਬਖਸ਼ ਦੇ। ਤੇ ਸਾਬਤ ਕਰ ਦਿਓ ਨਾਲੇ ਏ ਆਈ ਆ ਕਿ ਕੀ ਆ, ਸਾਬਤ ਕਰ ਦਿਓ। ਵੱਡੇ ਤੋਂ ਵੱਡਾ ਐਕਸਪਰਟ ਲਿਆਓ। ਕਮੈਂਟ ਕਰੀ ਜਾਂਦੇ ਨਾ ਲੋਕ ਥੱਲੇ ਵੀ ਏ ਆਈ ਨਹੀਂ, ਤੇ ਗਰੋਕ ਤੋਂ ਪੁੱਛ ਲਓ, ਕਿਤੋਂ ਪੁੱਛ ਲਓ, ਤੁਸੀਂ ਫੋਟੋ ਨਹੀਂ ਸਾਬਤ ਕਰ ਸਕਦੇ ਵੀ ਏ ਆਈ। ਫਿਰ ਰਸ਼ੀਅਨ ਲਿਆਓ, ਕੱਲ ਨੂੰ ਉਹਦੀ ਇੰਟਰਵਿਊ ਆ ਮੇਰੇ ਨਾਲ, ਫੋਟੋਆਂ ਮੈਂ ਪਾ ਦੂੰ ਵੀ ਆਹ ਆ ਗਈ ਆ, ਬੈਠੀ ਆ ਬੀਬੀ ਨਾਲ। ਉਦੋਂ ਬਾਅਦ ਉਹਦਾ ਬਿਆਨ ਨਹੀਂ ਪਾਉਂਦਾ। ਜੇ ਪੰਗਾ ਲਿਆ ਕਿਸੇ ਨੇ, ਕਿਸੇ ਨੂੰ ਬੁੜੀਆਂ ਨੂੰ ਕੁਝ ਕਿਹਾ, ਇਹੋ ਜਿਹਾ ਖਲਾਰਾ ਪਾਉਂ ਸਾਲਿਓ, ਝਾਕੋਗੇ ਤਾਂ ਠਾਂ। ਤੇ ਮੇਰਾ ਕਿਸੇ ਨਾਲ ਕੁਝ ਸੰਬੰਧ ਨੂੰ ਮੈਂ ਫਿਰ ਕਹੀ ਜਾਂਦਾ ਕਰ ਲਿਓ ਜਿਹੜਾ।